ਆ ਤੁਸੀਂ ਹਾਲਾਤ ਤਾਂ ਮੌਕੇ ਦੇਖ ਰਹੇ ਵੀ ਜਿਹੜਾ ਮੀਂਹ ਤਾਂ ਅੱਜ ਸਵਾਂ ਦੇ ਵਿੱਚ ਜਿਹੜਾ ਉੱਪਰ ਹਿਮਾਚਲ ਦੇ ਵਿੱਚ ਬਹੁਤ ਜਿਹੜਾ ਮੀਂਹ ਪਿਆ, ਉਹਦੇ ਕਰਕੇ ਜਿਹੜਾ ਪਾਣੀ ਸਤਲੁਜ 'ਚ ਜਿਹੜਾ ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਆ ਗਿਆ, ਕਿਉਂਕਿ ਕੱਲ੍ਹ ਭਾਖੜੇ ਡੈਮ ਨੇ ਪਾਣੀ ਛੱਡਿਆ ਨੰਗਲ ਤੋਂ। ਇਸੇ ਤਰ੍ਹਾਂ ਜਿਹੜਾ ਹੁਣ ਉੱਪਰ ਜਦ ਹਿਮਾਚਲ 'ਚ ਹੁਣ ਅੱਜ ਸੁਣਨ 'ਚ ਪਤਾ ਆਇਆ ਹੈ ਵੀ ਗਗਰੇਟ 'ਚ ਕੋਈ ਬੱਦਲ ਫਟ ਗਿਆ, ਉਹਦੇ ਕਰਕੇ ਜਿਹੜਾ ਪਾਣੀ ਆ ਇਹ ਸਤਲੁਜ 'ਚ ਜਿਹੜਾ ਉਫਾਨ ਤੇ ਆ ਰਿਹਾ ਇਸ ਟਾਈਮ। ਘਰਾਂ ਦੇ ਕੋਲ ਜਿਹੜਾ ਸਾਡੇ ਘਰ ਆਈ ਨਾਲ ਘਰਾਂ ਦੇ ਕੋਲ ਪਾਣੀ ਪਹੁੰਚ ਗਿਆ ਹੈ ਤੇ ਹੋ ਸਕਦਾ ਸੜਕ ਉੱਪਰ ਵੀ ਆ ਜਾਵੇ, ਰਸਤਾ ਹੀ ਬੰਦ ਹੋ ਜਾਵੇ। ਪਰ ਅਸੀਂ ਸਰਕਾਰਾਂ ਤੋਂ ਆਈ ਵਾਰ ਇਹ ਰੋਜ਼ ਦਾ ਮੰਨ ਲਓ ਕੰਮ ਨਹੀਂ ਹੈ, ਨਵਾਂ ਕੰਮ ਨਹੀਂ ਹੈ ਇਹ, ਆਏ ਬਰਸਾਤ ਨੂੰ ਹੀ ਕੰਮ ਹੁੰਦਾ ਵੀ ਜਿਹੜੀਆਂ ਸਰਕਾਰਾਂ ਏ ਉਹ ਆ ਕੁਛ ਦਿਨਾਂ 'ਚ ਤਾਂ ਆ ਕੇ ਗੇੜਾ ਗੂੜਾ ਮਾਰਦੇ ਆ, ਅਫਸਰ ਵੀ ਆਉਂਦੇ ਆ। ਹੁਣ ਤਾਂ ਅਫਸਰ ਵੀ ਕੋਈ ਆਇਆ ਨਹੀਂ ਹੈ, ਕੋਈ ਸਾਨੂੰ ਸੂਚਨਾ ਵੀ ਨਹੀਂ ਆਈ। ਪਰ ਜਿਹੜਾ ਪੱਕਾ ਪ੍ਰਬੰਧ ਆ ਕੋਈ ਉਹ ਨਹੀਂ ਸਰਕਾਰਾਂ ਕਰਦੀਆਂ।
ਕਿਹੜੇ ਕਿਹੜੇ ਪਿੰਡਾਂ ਨੂੰ ਇਸ ਪਾਣੀ ਦੀ ਮਾਰ ਹੁੰਦੀ ਜੇਕਰ?
ਇਹ ਮਾਰ ਤਾਂ ਉੱਪਰ ਬੇਲਿਆਂ ਦੇ ਪਿੰਡ ਸ਼ੁਰੂ ਕਰ ਲਓ, ਗੱਜਪੁਰ ਤੋਂ ਚੰਦਪੁਰ, ਹਰੀਵਾਲ, ਮਹਿੰਦਰੀ ਕਲਾਂ, ਬੁਰਜ ਹੈ ਜੀ, ਲੋਧੀਪੁਰ ਹੈ, ਸੱਲੇ ਸ਼ਾਹਪੁਰ ਹੈ, ਤੇ ਇਹ ਸਾਰੇ ਪਿੰਡਾਂ ਨੂੰ ਮਾਰ ਹੈ ਕਿਉਂਕਿ ਸਾਰੇ ਬੇਲਿਆਂ ਦੇ ਪਿੰਡ ਹੈ, ਸਤਲੁਜ ਦੇ ਨਾਲ ਜਿਹੜੇ ਆ ਪਿੰਡ ਵਸੇ ਵੇ, ਇੱਥੇ ਬਹੁਤ ਪਾਣੀ ਦੀ ਮਾਰ ਹੈ। ਪ੍ਰਸ਼ਾਸਨ ਨੂੰ ਤਾਂ ਆਈ ਵਾਲੀ ਅਸੀਂ ਅਪੀਲਾਂ ਕਰਦੇ ਵੀ ਸਾਡਾ ਚੈਨਲ ਇਲਾਜ ਕਰ ਦਿਓ, ਜਿਹੜਾ ਸਾਡਾ ਇਹ ਪੱਕਾ ਹੱਲ ਹੋ ਜਾਵੇ, ਪਰ ਉਸ ਦਾ ਸਰਕਾਰ ਜਿਹੜੀ ਧਿਆਨ ਨਹੀਂ ਕਰਦੀ। ਤੇ ਜਿਹੜੀ ਇੱਕ ਮਾਈਨਿੰਗ ਆ ਉਹ ਵੀ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਾਉਂਦੀ, ਕਿਉਂਕਿ ਜੇ ਮਾਈਨਿੰਗ ਸਹੀ ਤਰੀਕੇ ਨਾਲ ਹੋਵੇ ਨਾ, ਸੈਂਟਰ ਦੇ ਵਿੱਚੋਂ ਮਾਲ ਬੈੱਡ ਸਾਫ਼ ਕੀਤਾ ਜਾਵੇ, ਤਾਂ ਆਹ ਜਿਹੜਾ ਦਿਨ ਹੈ ਨੌਬਤ ਇਹ ਨਾ ਆਵੇ।
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ ਇੱਥੇ ਦਾ ਬਹੁਤ। ਤੁਸੀਂ ਦੇਖੋ ਵੀ ਇਸ ਟਾਈਮ ਕਿਆ ਸਥਿਤੀ ਸਾਡੀ ਬਣੀ ਹੋਈ ਹੈ, ਬਹੁਤ ਬੁਰਾ ਹਾਲ ਹੈ ਜੀ।
ਤੇ ਪਿੰਡਾਂ ਪੁੰਡਾਂ ਚ ਆਇਆ ਪਾਣੀ ਹਲੇ?
ਪਿੰਡਾਂ ਦੇ ਵਿੱਚ ਪਾਣੀ ਜੇ ਆਹੀ ਪੋਜੀਸ਼ਨ ਰਹੀ ਨਾ ਤਾਂ ਆਣੇ ਵਾਲਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਸਡੀਐਮ, ਤਹਿਸੀਲਦਾਰ ਪਹੁੰਚਿਆ ਤੁਹਾਡੇ?
ਅਜੇ ਕੋਈ ਨਹੀਂ ਪਹੁੰਚਿਆ ਜੀ।
ਜਿਹੜਾ ਰਸਤਾ ਬੰਦ ਹੋਇਆ, ਕਿਹੜਾ ਰਸਤਾ ਬੰਦ ਹੋਇਆ ਜੀ?
ਇਹ ਨੂਰਪੁਰ ਬੇਦੀ ਟੂ ਅਨੰਦਪੁਰ ਸਾਹਿਬ ਵਾਇਆ ਬੁਰਜ, ਹਾਂਜੀ।
ਜੀ ਵਾਇਆ ਬੁਰਜ ਜਿਹੜਾ ਹੈਗਾ, ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਇਸ ਰਸਤੇ ਤੇ?
ਇਸ ਰੋਡ ਤੇ ਨਾ ਆਉਣ ਜੀ। ਜਿਹੜੇ ਸਭ ਤੋਂ ਮੇਨ ਗੱਲ ਇਹ ਹੈ ਜੀ, ਇਹ ਰੋਡ ਬੰਦ ਹੋ ਚੁੱਕਿਆ ਜੀ, ਇਹ ਤੋਂ ਨਹੀਂ ਪਹੁੰਚਣ ਜਿਹੜੇ ਆਉਣ ਨਹੀਂ, ਜਿਹੜੇ ਆਉਣ ਜਾਣ ਵਾਲੇ ਨਹੀਂ ਆਉਣ ਜਾਣ ਜੀ।
ਕਿਉਂ ਬੰਦ ਕਿੱਦਾਂ ਹੋ ਗਿਆ ਜੀ, ਕੀ ਹੋਇਆ?
ਬੰਦ ਪਰਲੀ ਸਾਈਡ ਜਿਹੜਾ ਨਾ ਪੁਲੀ ਉਹ ਤੰਗ ਹੈ ਜੀ, ਜਿਹੜੀ ਪੁਲੀ ਤੰਗ ਹੋਣ ਕਰਕੇ ਨਾ ਪਾਣੀ ਓਵਰਫਲੋ ਹੋ ਗਿਆ ਜੀ। ਓਵਰਫਲੋ ਹੋਣ ਦੇ ਕਾਰਨ ਤੇ ਉੱਥੇ ਲੰਘਣ ਦਾ ਕੋਈ ਰਸਤਾ ਨਹੀਂ ਰਿਹਾ ਜੀ।
ਹੋਰ ਦੱਸੋ ਵੀ ਇਹ ਪਾਣੀ ਕਿਹੜੇ ਕਿਹੜੇ ਪਿੰਡਾਂ ਨੂੰ ਖਾਸ ਤੌਰ ਤੇ ਮਾਰ ਕਰਦਾ, ਜਿਹੜੇ ਆਲੇ ਦੁਆਲੇ ਦੇ ਸਾਰੇ ਪਿੰਡ?
ਇਹ ਪਿੰਡ ਕਰਦਾ, ਇਹ ਪਿੰਡਾਂ ਨੂੰ ਕਰਦਾ, ਇਹ ਚੰਦਪੁਰ ਹੋ ਗਿਆ ਜੀ, ਬੁਰਜ ਹੋ ਗਿਆ ਜੀ, ਤੇ ਹਰੀਵਾਲ ਹੋ ਗਿਆ ਜੀ, ਗੱਜਪੁਰ ਹੋ ਗਿਆ ਜੀ, ਤੇ ਇਹ ਸਾਰੇ ਪਿੰਡਾਂ ਨੂੰ ਇਹ ਬਿਲੋਂਗ ਕਰ ਰਿਹਾ ਜੀ।
ਜੀ ਜੀ
ਹਾਂਜੀ, ਤੇ ਮਹਿੰਦਰੀ ਕਲਾਂ ਹੋ ਗਿਆ ਜੀ, ਜਿਹੜੀ ਜਿੰਨੇ ਵੀ ਤੁਸੀਂ ਕਹੋ ਨਾ ਵੀ ਪਿੰਡ ਇਹ ਜਿਹੜੇ ਦਰਿਆਵਾਂ ਦੇ ਵਿੱਚ ਆਉਂਦੇ ਆ, ਇਹ ਸਾਰੇ।
ਹਰ ਸਾਲ ਇਹੀ ਹਾਲ ਹੁੰਦਾ ਜੀ?
ਹਰ ਸਾਲ ਇਹੀ ਆ ਰਿਹਾ।
ਇਹ ਪਹਿਲਾਂ ਵੀ ਬਹੁਤ ਆਉਂਦਾ ਜੀ, ਇਹਦਾ ਕੋਈ ਹੱਲ ਨਹੀਂ ਹੈ ਜੀ ਕੋਈ ਵੀ। ਇਹ ਸਰਕਾਰਾਂ ਨੇ ਹੱਲ ਨਹੀਂ ਕੋਈ ਕੀਤਾ। ਉੱਧਰ ਸਾਡੇ ਘਰਾਂ 'ਚ ਵੀ ਵੜ ਗਿਆ ਵਾ ਜੀ ਪਾਣੀ।
ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਪੈਂਦੀ?
ਇਹ ਇੱਥੇ ਦੇ ਸਾਰੇ ਚੰਦਪੁਰ, ਗੱਜਪੁਰ, ਹਰੀਵਾਲ, ਇੱਧਰ ਬਸੀ ਚਨੌਲੀ ਤੱਕ ਪੈਂਦਾ ਜੀ ਇਹ। ਹਾਂ, ਚੰਦਪੁਰ, ਗੱਜਪੁਰ, ਇੱਧਰ ਰੌਲੀ, ਸਾਰੇ ਪਾਸੇ ਪੈਂਦਾ ਜੀ ਇਹ।
ਇਹ ਵੀ ਕਹਿੰਦੇ ਨੂਰਪੁਰ ਬੇਦੀ ਵਾਲਾ ਰਸਤਾ ਵੀ ਬੰਦ।
ਹਾਂ, ਨੂਰਪੁਰ ਵਾਲੀ ਦਾ ਰਸਤਾ ਬੰਦ ਹੋ ਗਿਆ ਵਾ ਜੀ ਮੋਟਰ ਤੇ।
ਜੀ।
ਹਾਂਜੀ।
ਹਰ ਸਾਲ ਦੀ ਪ੍ਰੋਬਲਮ ਹੈ ਜੀ?
ਹਾਂਜੀ, ਹਰ ਸਾਲ ਦੀ ਪ੍ਰੋਬਲਮ ਹੈ ਜੀ।
ਕੀ ਮੰਗ ਕੀ ਕਰਦੇ ਹੋ, ਕੋਈ ਸਥਾਈ ਹੱਲ ਹੋਣਾ?
ਬਈ ਸਾਡਾ ਕੋਈ ਹੱਲ ਬਣ ਜਾਵੇ ਕੋਈ ਨਾ ਕੋਈ।